ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਕਹਿੰਦਾ ਠੰਡ ਨਾਲ ਦੰਦ ਵੱਜਦੇ ਆ। ਕਹਿੰਦੇ ਕਿਉਂ ਕੰਗਾਲਿਆ ਝੂਠ ਬੋਲਦਾ? ਬਸ ਐਸਾ ਬਚਨ ਹੋਇਆ, ਐਸਾ ਰਸਨਾ ਤੋਂ ਬਚਨ ਨਿਕਲਿਆ। ਉਹ ਬਚਨ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਦਾ। ਸਮਾਂ ਪੈ ਗਿਆ, ਸਮਾਂ ਪੈ ਕੇ ਪੜ੍ਹਾਈ ਕਰਕੇ ਉਹ ਆਪਣੇ ਘਰ ਉਹ ਆਪਣੇ ਘਰ ਚਲੇ ਗਏ। ਸਮਾਂ ਪੈਣ ਤੇ ਕ੍ਰਿਸ਼ਨ ਭਗਵਾਨ ਜੀ ਦਵਾਰਕਾ ਦੇ ਰਾਜੇ ਬਣ ਗਏ। ਰਾਜੇ ਬਣ ਗਏ, ਉਹ ਘਰ ਦੇ ਵਿੱਚ ਵਿਆਹ ਸ਼ਾਦੀ ਹੋ ਗਿਆ ਸੁਦਾਮੇ ਦਾ, ਬੱਚੇ ਹੋ ਗਏ ਛੇ। ਘਰ ਦੇ ਵਿੱਚ ਕੰਗਾਲੀ ਪੈ ਗਈ ਪੂਰੀ, ਕੰਮਕਾਰ ਕੋਈ ਹੈ ਨਹੀਂ, ਕੰਮਕਾਰ ਹੈ ਨਹੀਂ ਕੋਈ, ਬੜੀ ਕੰਗਾਲੀ ਪੈ ਗਈ ਘਰ ਦੇ ਵਿੱਚ, ਇੱਕ ਵੀ ਦਾਣਾ ਖਾਣ ਨੂੰ ਨਹੀਂ ਮਿਲਦਾ। ਕੋਈ ਆਂਢ ਗੁਆਂਢ ਸੀ, ਕੋਈ ਮਾੜਾ ਮੋਟਾ ਖਾਣ ਨੂੰ ਦੇ ਦਿੰਦਾ, ਬੱਚਿਆਂ ਦਾ ਤਰਸ ਕਰਕੇ ਤੇ ਉਹ ਖਾ ਲੈਂਦੇ। ਘਰ ਦੇ ਵਿੱਚ ਬੜੀ ਦਲਿੱਦਰ ਪੈ ਗਿਆ, ਪੂਰਾ ਦਲਿੱਦਰ। ਤੇ ਬਚਨ ਸੀ ਨਾ, ਜਾ ਦਲਿੱਦਰੀ, ਝੂਠ ਨਹੀਂ ਬੋਲਣਾ ਚਾਹੀਦਾ ਕਦੇ ਆਪਣੇ ਗੁਰੂ ਪੀਰ ਅੱਗੇ, ਸੱਚ ਬੋਲਣਾ ਚਾਹੀਦਾ। ਸੱਚ ਦੇ ਵਿੱਚ ਹੀ ਭਲਾ। ਦੇਖ ਲਓ ਕਿੰਨੇ ਚੱਕਰਾਂ 'ਚ ਪੈ ਗਿਆ ਝੂਠ ਬੋਲਣ 'ਚ। ਇੱਕ ਛੋਲਿਆਂ ਪਿੱਛੇ, ਛੋਲਿਆਂ ਦੀ ਮੁੱਠੀ ਪਿੱਛੇ ਕੰਗਾਲ ਬਣ ਗਿਆ, ਬਚਨ ਲੈ ਲਿਆ। ਜੇ ਕਹਿੰਦਾ ਲਓ ਜੀ ਖਾ ਲਓ, ਫਿਰ ਬਰਕਤਾਂ ਹੀ ਮਿਲ ਜਾਣੀਆਂ ਸੀ।